ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣੇ ਅਕਸਰ ਘਰਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਆਦਤ ਹੁੰਦੀ ਆ ਕਿ ਆਪਾਂ ਬਾਜ਼ਾਰ ਤੋਂ ਪੈਕਟ ਵਾਲੇ ਚਿਪਸ ਨੇ ਜਿਹੜੇ ਉਹ ਲਿਆ ਕੇ ਬੱਚਿਆਂ ਨੂੰ ਵੀ ਦਿੰਦੇ ਹਾਂ, ਆਪ ਵੀ ਖਾ ਲੈਂਦੇ ਹਾਂ। ਅਤੇ ਉਹ ਜਿਹੜੇ ਪੈਕਟ ਵਾਲੇ ਚਿਪਸ ਨੇ ਉਹ ਬਿਲਕੁਲ ਵੀ ਆਪਣੀ ਸਿਹਤ ਦੇ ਲਈ ਚੰਗੇ ਨਹੀਂ ਹੁੰਦੇ ਹੈਗੇ। ਅੱਜ ਆਪਾਂ ਤੁਹਾਨੂੰ ਘਰ ਦੇ ਵਿੱਚ ਹੀ ਗਾਰਲਿਕ ਦੇ ਨਾਲ ਤਿਆਰ ਹੋਣ ਵਾਲੇ ਚਿਪਸ ਨੇ ਜਿਹੜੇ ਉਹ ਬਣਾ ਕੇ ਦਿਖਾਵਾਂਗੇ। ਇਹ ਸਿਹਤ ਲਈ ਵੀ ਬਹੁਤ ਵਧੀਆ ਹੁੰਦੇ ਨੇ ਅਤੇ ਬੱਚਿਆਂ ਨੂੰ ਕੋਈ ਨੁਕਸਾਨ ਵੀ ਨਹੀਂ ਪਹੁੰਚਾਉਂਦੇ। ਬੱਚੇ ਅਤੇ ਬੜੇ ਇਹਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਅਤੇ ਹੁਣ ਆਪਾਂ ਵੀਡੀਓ ਦੇ ਵਿੱਚ ਅੱਗੇ ਤੁਹਾਨੂੰ ਇਹ ਜਿਹੜੀ ਰੈਸਪੀ ਆ ਤਿਆਰ ਕਰਕੇ ਦਿਖਾਵਾਂਗੇ। ਜੇਕਰ ਤੁਸੀਂ ਰੈਸਪੀ ਸਿੱਖਣੀ ਆ ਤਾਂ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਆਪਾਂ ਨੇ ਪਹਿਲਾਂ ਗਾਰਲਿਕ ਲਿਆ ਏ, ਇਹ ਆਪਾਂ ਨੇ ਛਿਲਕਿਆਂ ਦੇ ਸਮੇਤ ਹੀ ਲੈ ਕੇ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਕੁੱਟ ਲਿਆ ਸੀਗਾ। ਅਤੇ ਹੁਣ ਇੱਧਰ ਆਪਾਂ ਇੱਕ ਪਾਸੇ ਤਿੰਨ ਚਾਰ ਆਲੂ ਨੇ ਜਿਹੜੇ ਪਹਿਲਾਂ ਹੀ ਕੱਟ ਕੇ ਧੋ ਕੇ ਰੱਖ ਲਏ ਸੀ। ਅਤੇ ਹੁਣ ਆਪਾਂ ਇਹਨਾਂ ਨੂੰ ਗੋਲ ਗੋਲ ਸ਼ੇਪ ਦੇ ਵਿੱਚ ਸਲਾਈਸਾਂ ਇਹਨਾਂ ਦੀਆਂ ਬਣਾ ਲਵਾਂਗੇ। ਅਤੇ ਇਸ ਤਰ੍ਹਾਂ ਜਿਹੜੇ ਆਪਣੇ ਚਿਪਸ ਨੇ ਬਹੁਤ ਹੀ ਵਧੀਆ ਬਣਦੇ ਨੇ। ਅਤੇ ਹੁਣ ਆਪਣੇ ਜਿਹੜੇ ਆਲੂ ਕੱਟ ਕੇ ਰੱਖੇ ਨੇ ਉਹਨਾਂ ਨੂੰ ਆਪਾਂ ਨਾਲ ਦੀ ਨਾਲ ਹੀ ਪਾਣੀ ਦੇ ਵਿੱਚ ਡਿੱਪ ਕਰੀ ਜਾਵਾਂਗੇ ਤਾਂ ਕਿ ਜਿਹੜਾ ਉਹਨਾਂ ਦਾ ਕਲਰ ਆ ਉਹ ਬਰਕਰਾਰ ਰਹੇ। ਜੇਕਰ ਆਪਾਂ ਥੋੜ੍ਹਾ ਜਿਹਾ ਬਾਹਰ ਪਏ ਰਹਿਣ ਦਿੰਦੇ ਹਾਂ ਆਲੂ ਹਵਾ ਦੇ ਵਿੱਚ ਤਾਂ ਇਹਨਾਂ ਦਾ ਜਿਹੜਾ ਰੰਗ ਆ ਉਹ ਕਾਲਾ ਹੋ ਜਾਂਦਾ। ਇਸ ਕਰਕੇ ਆਪਾਂ ਇਹਨਾਂ ਨੂੰ ਨਾਲ ਦੀ ਨਾਲ ਹੀ ਆ ਜਿਹੜਾ ਪਾਣੀ ਦੇ ਵਿੱਚ ਭਿਉਂ ਲਵਾਂਗੇ। ਅਤੇ ਅੱਗੇ ਹੁਣ ਆਪਾਂ ਜਿਹੜੇ ਜਿਹੜੇ ਇੰਗਰੀਡੀਐਂਟਸ ਇਸਤੇਮਾਲ ਕਰਾਂਗੇ ਉਹ ਵੀ ਆਪਾਂ ਤੁਹਾਨੂੰ ਰੈਸਪੀ ਦੇ ਵਿੱਚ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ। ਇਹ ਜਿਹੜੇ ਚਿਪਸ ਨੇ ਇਹ ਆਪਾਂ ਬਹੁਤ ਇੱਕ ਅਲੱਗ ਤਰੀਕੇ ਦੇ ਨਾਲ ਬਣਾਵਾਂਗੇ। ਇਹਨਾਂ ਨੂੰ ਤੁਸੀਂ ਜਿੱਦਾਂ ਕਿ ਪਕੌੜਿਆਂ ਦੀ ਸ਼ੇਪ ਵੀ ਹੁੰਦੀ ਆ, ਵੀ ਪਕੌੜੇ ਹੁੰਦੇ ਨੇ ਜਿਹੜੇ ਉਹ ਥੋੜ੍ਹੇ ਜਿਹੇ ਥਿੱਕ ਵੇਸਣ ਦੇ ਨਾਲ ਬਣਾਏ ਜਾਂਦੇ ਨੇ। ਅਤੇ ਹੁਣ ਇਹ ਆਪਾਂ ਜਿਹੜੇ ਚਿਪਸ ਬਣਾਉਣੇ ਨੇ ਇਹਦਾ ਬੈਟਰ ਆ ਜਿਹੜਾ ਆਪਾਂ ਬਿਲਕੁਲ ਪਤਲਾ ਰੱਖਣਾ, ਤਾਂ ਹੀ ਆ ਇਹ ਜਿਹੜੇ ਚਿਪਸ ਦੀ ਫੋਰਮ ਦੇ ਵਿੱਚ ਤਿਆਰ ਹੋਣਗੇ। ਇੱਧਰ ਆਪਾਂ ਨੇ ਲਸਣ ਆ ਜਿਹੜਾ ਇਹ ਭੋਰ ਲਿਆ ਏ, ਇਹਦਾ ਆਪਾਂ ਜੜ ਵਾਲਾ ਪਾਸਾ ਜਿਹੜਾ ਇਹ ਬਾਹਰ ਕੱਢ ਲਵਾਂਗੇ। ਆਪਾਂ ਨੇ ਇਹ ਲਸਣ ਆ ਜਿਹੜਾ ਹਲਵਾਈ ਸਟਾਈਲ ਛਿਲਕਿਆਂ ਦੇ ਸਮੇਤ ਹੀ ਆ ਜਿਹੜਾ ਪਾਣੀ ਪਾ ਕੇ ਇਹਨੂੰ ਆਪਾਂ ਕੁੱਟਾਂਗੇ। ਪਾਣੀ ਪਾ ਕੇ ਕੁੱਟਣ ਦੇ ਨਾਲ ਕੀ ਹੈ ਕਿ ਜਿਹੜਾ ਇਹਦਾ ਅਸਰ ਆ ਸਾਰਾ ਉਹ ਪਾਣੀ ਦੇ ਵਿੱਚ ਆ ਜਾਊਗਾ। ਅਤੇ ਦੇਖੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਆਪਾਂ ਦੋ ਗੱਠੀਆਂ ਇਹ ਮੀਡੀਅਮ ਸਾਈਜ਼ ਦੀਆਂ ਲਈਆਂ ਨੇ। ਜੇਕਰ ਤੁਸੀਂ ਪੇਸਟ ਬਣਾ ਕੇ ਪਾਉਣਾ ਚਾਹੁੰਦੇ ਹੋ ਤਾਂ ਪੇਸਟ ਵੀ ਬਣਾ ਸਕਦੇ ਹੋ, ਪਰ ਜਿਵੇਂ ਆਪਣੀਆਂ ਇਹ ਗੱਠੀਆਂ ਛੋਟੀਆਂ ਸੀਗੀਆਂ, ਇਹ ਮਿਕਸੀ ਦੇ ਵਿੱਚ ਜਿਹੜੀਆਂ ਚੰਗੀ ਤਰ੍ਹਾਂ ਨਹੀਂ ਘੁੰਮਦੀਆਂ ਹੈਗੀਆਂ, ਬਲੇਡਾਂ ਦੇ ਥੱਲੇ ਹੀ ਰਹਿ ਜਾਂਦੀਆਂ ਨੇ। ਸੋ ਇਸ ਕਰਕੇ ਇਹਦਾ ਪੇਸਟ ਆ ਜਿਹੜਾ ਉਹ ਨਹੀਂ ਬਣਦਾ ਹੈਗਾ। ਤਾਂ ਕਰਕੇ ਆਪਾਂ ਨੇ ਇਹਨਾਂ ਨੂੰ ਇੱਦਾਂ ਪਾਣੀ ਪਾ ਕੇ ਇੱਕ ਕੁੰਡੀ ਦੇ ਵਿੱਚ ਪਾ ਕੇ ਕੁੱਟ ਲਿਆ ਏ। ਇਹ ਆਪਣਾ ਇਹ ਜਿਹੜਾ ਸੌਖਾ ਤਰੀਕਾ। ਜੇਕਰ ਤੁਹਾਡੇ ਕੋਲ ਲਸਣ ਜ਼ਿਆਦਾ ਹੋਵੇ ਤਾਂ ਤੁਸੀਂ ਜ਼ਿਆਦਾ ਲਸਣ ਦੇ ਨਾਲ ਉਹਦਾ ਪੇਸਟ ਆ ਜਿਹੜਾ ਬਣਾ ਕੇ ਰੱਖ ਸਕਦੇ ਹੋ।
ਤੇ ਦੇਖੋ ਪਾਣੀ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਹੋ ਗਿਆ ਏ। ਤੇ ਹੁਣ ਆਪਾਂ ਨੇ ਇਹਨੂੰ ਇੱਕ ਚਾਹ ਪੁਣਨੀ ਦੇ ਵਿੱਚ ਪਾ ਕੇ ਚਮਚੇ ਦੇ ਨਾਲ ਦਬਾ ਦਬਾ ਕੇ ਸਾਰਾ ਜਿਹੜਾ ਇਹਦਾ ਅਰਕ ਆ ਉਹ ਕੱਢ ਲੈਣਾ ਏ। ਤੇ ਬਾਅਦ ਵਿੱਚ ਆਪਾਂ ਇਹ ਜਿਹੜਾ ਪਾਣੀ ਆ ਉਹ ਆਪਾਂ ਆਪਣੇ ਜਿਹੜਾ ਬੇਸਣ ਦਾ ਬੈਟਰ ਤਿਆਰ ਕਰਾਂਗੇ ਉਹਦੇ ਵਿੱਚ ਪਾਵਾਂਗੇ। ਹੁਣ ਆਪਾਂ ਨੇ ਆਲੂਆਂ ਨੂੰ ਇੱਕ ਟੋਕਰੀ ਦੇ ਵਿੱਚ ਕੱਢ ਲੈਣਾ। ਉਸੇ ਭਾਂਡੇ ਦੇ ਵਿੱਚ ਆਪਾਂ ਨੇ ਬੇਸਣ ਲੈ ਲੈਣਾ। ਬੇਸਣ ਆ ਜਿਹੜਾ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਪਰ ਜਿਹੜੇ ਇਹ ਚਿਪਸ ਬਣਾਉਣੇ ਨੇ ਇਹਦੇ ਲਈ ਆਪਾਂ ਨੂੰ ਬੇਸਣ ਆ ਜਿਹੜਾ ਥੋੜ੍ਹਾ ਹੀ ਇਸਤੇਮਾਲ ਕਰਨ ਦੀ ਜ਼ਰੂਰਤ ਆ, ਕਿਉਂਕਿ ਆਪਾਂ ਪਕੌੜੇ ਨਹੀਂ ਬਣਾ ਰਹੇ ਹੈਗੇ, ਇਸ ਕਰਕੇ ਇਹਦੇ ਵਿੱਚ ਬੇਸਣ ਆ ਜਿਹੜਾ ਉਹ ਘੱਟ ਲੱਗਦਾ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਨੂਣ ਦਾ ਪਾਇਆ ਸੀ ਤੇ ਨਾਲ ਹੀ ਥੋੜ੍ਹਾ ਜਿਹਾ ਆਪਾਂ ਜੀਰਾ ਲੈ ਲਿਆ ਤੇ ਅੱਧਾ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਜਮੈਣ ਲਈ ਆ। ਨਾਲ ਹੀ ਦੋ ਚਮਚੇ ਆਪਾਂ ਨੇ ਕੋਰਨਫਲਾਰ ਦੇ ਲੈ ਲੈਣੇ ਨੇ। ਕੋਰਨਫਲਾਰ ਆ ਜਿਹੜਾ ਇਹ ਇਹ ਵੀ ਆਪਾਂ ਨੂੰ ਪਾਉਣਾ ਜ਼ਰੂਰੀ ਹੈ। ਇਹਦੇ ਨਾਲ ਕੀ ਆ ਕਿ ਹਲਕੀ ਲੇਅਰ ਦੀ ਬਾਈਂਡਿੰਗ ਆ ਜਿਹੜੀ ਆਲੂਆਂ ਦੇ ਉੱਪਰ ਹੋ ਜਾਂਦੀ ਆ। ਤੇ ਨਾਲ ਹੀ ਆਪਾਂ ਨੇ ਅੱਧਾ ਕੁ ਚਮਚਾ ਜਿਹੜਾ ਲਾਲ ਮਿਰਚ ਦਾ ਪਾਊਡਰ ਲਿੱਤਾ, ਅੱਧਾ ਕੁ ਚਮਚਾ ਆਪਾਂ ਨੇ ਪਾਇਆ ਇਹਦੇ ਵਿੱਚ ਚਾਟ ਮਸਾਲਾ ਤੇ ਨਾਲ ਹੀ ਆਪਾਂ ਥੋੜ੍ਹੇ ਜਿਹੇ ਕਲਰ ਦੇ ਲਈ ਇਹਦੇ ਵਿੱਚ ਪਾਵਾਂਗੇ ਲਾ ਕਸ਼ਮੀਰੀ ਲਾਲ ਮਿਰਚ। ਜਿਵੇਂ ਕਿ ਹੁਣ ਗਰਮੀਆਂ ਦਾ ਸੀਜ਼ਨ ਚੱਲ ਰਿਹਾ ਹੈ, ਇਸ ਕਰਕੇ ਧਨੀਆ ਵਗੈਰਾ ਜਿਹੜਾ ਆਪਾਂ ਨੂੰ ਬਹੁਤ ਹੀ ਘੱਟ ਮਿਲਦਾ, ਸੋ ਇਸ ਕਰਕੇ ਆਪਾਂ ਨੇ ਇਹਦੇ ਵਿੱਚ ਧਨੀਏ ਦਾ ਇਸਤੇਮਾਲ ਨਹੀਂ ਕੀਤਾ ਹੈਗਾ। ਕਸੂਰੀ ਮੇਥੀ ਵੀ ਆ ਜਿਹੜੀ ਆਪਣੇ ਕੋਲ ਖਤਮ ਹੋਈ ਹੋਈ ਸੀਗੀ, ਤੁਸੀਂ ਇਹਦੇ ਵਿੱਚ ਕਸੂਰੀ ਮੇਥੀ ਵੀ ਪਾ ਸਕਦੇ ਹੋ, ਉਹਦਾ ਫਲੇਵਰ ਵੀ ਆ ਜਿਹੜਾ ਉਹ ਬਹੁਤ ਵਧੀਆ ਆਉਂਦਾ ਇਹਦੇ ਵਿੱਚ। ਤੇ ਹੁਣ ਆਪਾਂ ਨੇ ਬੈਟਰ ਨੂੰ ਆ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਪਾਂ ਨੇ ਪਾਣੀ ਆ ਜਿਹੜਾ ਥੋੜ੍ਹਾ ਥੋੜ੍ਹਾ ਪਾ ਕੇ ਹੀ ਆਪਾਂ ਇਹਦਾ ਘੋਲ ਆ ਜਿਹੜਾ ਤਿਆਰ ਕਰਾਂਗੇ। ਆਪਾਂ ਨੇ ਜ਼ਿਆਦਾ ਸਲਰੀ ਟਾਈਪ ਵੀ ਨਹੀਂ ਬਣਾਉਣਾ ਹੈਗਾ ਤੇ ਜ਼ਿਆਦਾ ਥਿੱਕ ਵੀ ਨਹੀਂ ਰੱਖਣਾ ਹੈਗਾ। ਇਹ ਦੇਖੋ ਜਿਹੜਾ ਆਪਣਾ ਘੋਲ ਆ ਇਹ ਥੋੜ੍ਹਾ ਜਿਹਾ ਥਿੱਕ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਪਾਣੀ ਸੀਗਾ ਗਾਰਲਿਕ ਵਾਲਾ ਉਹ ਪਾ ਲਵਾਂਗੇ। ਨਾਲ ਹੀ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਵੀ ਪਾਵਾਂਗੇ ਤੇ ਨਾਲ ਹੀ ਆਪਾਂ ਅੱਧਾ ਕੁ ਚਮਚਾ ਇਹਦੇ ਵਿੱਚ ਕਾਲੀ ਮਿਰਚ ਐਡ ਕਰ ਲਵਾਂਗੇ। ਇੱਕ ਵਾਰ ਤੋਂ ਆਪਾਂ ਨੇ ਫੇਰ ਮਿਕਸ ਕਰ ਲੈਣਾ। ਹੁਣ ਆਪਾਂ ਨੇ ਇਹਦੇ ਵਿੱਚ ਗਾਰਲਿਕ ਵਾਲਾ ਪਾਣੀ ਆ ਜਿਹੜਾ ਉਹ ਪਾ ਦੇਣਾ ਤੇ ਆਪਣਾ ਜਿਹੜਾ ਵਿਸਕਰ ਸੀਗਾ ਉਹਦੀ ਡੰਡੀ ਟੁੱਟੀ ਹੋਣ ਕਰਕੇ ਵੀ ਇਹਦਾ ਵਿੱਚ ਹੀ ਡਿੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਕਿੰਗ ਪਾਊਡਰ। ਪਹਿਲਾਂ ਨੂਣ ਘੱਟ ਸੀਗਾ, ਇਸ ਕਰਕੇ ਆਪਾਂ ਨੇ ਉਹਦੇ ਵਿੱਚ ਥੋੜ੍ਹਾ ਜਿਹਾ ਨੂਣ ਹੋਰ ਐਡ ਕੀਤਾ ਸੀਗਾ। ਚਿੱਟੀਆਂ ਚਿੱਟੀਆਂ ਚੀਜ਼ਾਂ ਹੋਣ ਦੇ ਕਾਰਨ ਆਪਾਂ ਜਿਹੜਾ ਦਿਮਾਗ ਦੇ ਵਿੱਚੋਂ ਨਿਕਲ ਜਾਂਦੀ ਆ ਗੱਲ। ਤੇ ਹੁਣ ਆਪਣੀ ਜਿਹੜੀ ਇਹ ਬੇਸਣ ਦਾ ਘੋਲ ਆ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ, ਪਤਲਾ ਜਿਹਾ। ਆਪਾਂ ਨੇ ਸਿਰਫ ਇਹਦੇ ਉੱਪਰ ਬੇਸਣ ਦੀ ਇੱਕ ਪਤਲੀ ਜਿਹੀ ਕੋਟਿੰਗ ਹੀ ਕਰਨੀ ਆ, ਜ਼ਿਆਦਾ ਮੋਟੀ ਕੋਟਿੰਗ ਕਰਾਂਗੇ ਤਾਂ ਉਹ ਬੇਸਣ ਦੇ ਪਕੌੜੇ ਬਣ ਜਾਣਗੇ। ਇਸ ਕਰਕੇ ਆਪਾਂ ਹਲਕੀ ਜਿਹੀ ਉਹ ਚਿਪਸ ਬਣਾਉਣੇ ਨੇ ਨਾ, ਇਸ ਕਰਕੇ ਆਪਾਂ ਇਹਨਾਂ ਨੂੰ ਹਲਕਾ ਹਲਕਾ ਹੀ ਕੋਟ ਕਰਾਂਗੇ। ਆਪਾਂ ਸਾਰੇ ਆਲੂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਤੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਜਿਹੜਾ ਨੂਣ ਮਿਰਚਾਂ ਸਾਰੇ ਮਸਾਲੇ ਨੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਜਿਹੜੇ ਆਲੂ ਬਚੇ ਸੀ ਉਹ ਵੀ ਆਪਾਂ ਨੇ ਇਹਦੇ ਵਿੱਚ ਪਾ ਲਏ ਨੇ। ਅਤੇ ਇੱਧਰ ਇੱਕ ਪਾਸੇ ਆਪਾਂ ਨੇ ਗੈਸ ਦੇ ਉੱਪਰ ਤੇਲ ਆ ਜਿਹੜਾ ਗਰਮ ਹੋਣ ਦੇ ਲਈ ਉਹ ਪਹਿਲਾਂ ਹੀ ਰੱਖ ਦਿੱਤਾ ਸੀਗਾ। ਗੈਸ ਆ ਜਿਹੜਾ ਆਪਣਾ ਇਹ ਘੱਟ ਚੱਲਦਾ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਇਹਨੂੰ ਗਰਮ ਹੋਣ ਨੂੰ ਤੇਲ ਨੂੰ। ਅਤੇ ਹੁਣ ਆਪਾਂ ਹਲਕੇ ਹਲਕੇ ਇਹ ਚਿਪਸ ਨੇ ਜਿਹੜੇ ਆਪਣੇ ਤਲਣੇ ਸ਼ੁਰੂ ਕਰ ਦੇਣੇ ਨੇ। ਇਹ ਚਿਪ ਚਿਪਸ ਤੁਸੀਂ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਪਾ ਕੇ ਦੇ ਸਕਦੇ ਹੋ, ਬੱਚੇ ਜ਼ਰੂਰ ਇਹਨੂੰ ਬਹੁਤ ਹੀ ਪਸੰਦ ਕਰਨਗੇ। ਜੇਕਰ ਤੁਹਾਡੇ ਘਰੇ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਉਹਨਾਂ ਲਈ ਵੀ ਤੁਸੀਂ ਇਹ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਚਿਪਸ ਖਾਣ ਦੇ ਵਿੱਚ ਬਹੁਤ ਹੀ ਵਧੀਆ ਹੁੰਦੇ ਨੇ ਅਤੇ ਕਰਾਰੇ ਬਣ ਕੇ ਤਿਆਰ ਹੁੰਦੇ ਨੇ। ਦੇਖੋ, ਆਪਾਂ ਨੇ ਹੁਣ ਇਹਨਾਂ ਨੂੰ ਲੋ ਟੂ ਮੀਡੀਅਮ ਆਂਚ ਦੇ ਉੱਪਰ ਆ ਜਿਹੜਾ ਪਕਾ ਲੈਣਾ ਤਾਂ ਕਿ ਜਿਹੜਾ ਇਹਨਾਂ ਦਾ ਕਲਰ ਆ ਬਰਾਊਨ ਜਿਹਾ ਹੋ ਜਾਵੇ ਅਤੇ ਕ੍ਰਿਸਪੀ ਜਿਹੇ ਆਪਣੇ ਚਿਪਸ ਨੇ ਜਿਹੜੇ ਬਣ ਜਾਣ। ਦੋ ਤਿੰਨ ਬੈਚਾਂ ਦੇ ਵਿੱਚ ਆਪਾਂ ਨੇ ਇਹ ਜਿਹੜੇ ਚਿਪਸ ਨੇ ਸਾਰੇ ਤਿਆਰ ਕੀਤੇ ਸੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣਾ ਪਹਿਲਾ ਬੈਚ ਆ ਜਿਹੜਾ ਬਣ ਕੇ ਤਿਆਰ ਹੋ ਗਿਆ ਏ। ਇਸੇ ਤਰ੍ਹਾਂ ਆਪਾਂ ਸਾਰੇ ਚਿਪਸ ਨੇ ਜਿਹੜੇ ਬਣਾ ਕੇ ਹੌਲੀ ਹੌਲੀ ਤਿਆਰ ਕਰ ਲਵਾਂਗੇ। ਜਿਵੇਂ ਕਿ ਹੁਣ ਬਾਰਿਸ਼ਾਂ ਨੇ ਜਿਹੜੀਆਂ ਉਹ ਰੋਜ਼ ਹੀ ਹੋ ਜਾਂਦੀਆਂ ਨੇ ਅਤੇ ਮੌਸਮ ਆ ਠੰਡਾ ਹੁੰਦਾ ਏ, ਬੱਚੇ ਵੀ ਜਿੱਦ ਕਰਨ ਲੱਗ ਜਾਂਦੇ ਨੇ ਕਿ ਮੌਸਮ ਠੰਡਾ ਹੈ, ਕੁਛ ਨਾ ਕੁਛ ਸਾਨੂੰ ਬਣਾ ਕੇ ਖਵਾ ਦਿਓ। ਇਸ ਕਰਕੇ ਆਪਣੀ ਸਿਹਤ ਵੀ ਥੋੜ੍ਹੀ ਜਿਹੀ ਡਾਊਨ ਸੀਗੀ ਅਤੇ ਆਪਾਂ ਸੋਚਿਆ ਕਿ ਆਪਾਂ ਕਿਉਂ ਨਾ ਸੌਖਾ ਜਿਹੇ ਤਰੀਕੇ ਦੀ ਕੋਈ ਰੈਸਪੀ ਬਣਾ ਲਈਏ। ਇੱਧਰ ਆਪਾਂ ਚਾਹ ਜਿਹੜੀ ਉਹ ਵੀ ਬਣਨ ਦੇ ਲਈ ਰੱਖ ਦਿੱਤੀ।
ਚਿਪਸ ਨੇ ਜਿਹੜੇ ਆਪਣੇ ਬਣ ਕੇ ਰੈਡੀ ਹੋ ਗਏ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਹੋਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਅਤੇ ਨਾਲ ਹੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਮੇਰੇ ਚੈਨਲ ਦੇ ਉੱਪਰ ਨਵੇਂ ਨੇ, ਉਹ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਲਿਓ ਮੇਰੀ ਆਉਣ ਵਾਲੀ ਵੀਡੀਓ ਦੀ।